ਮੈਂ ਅੱਜ ਦੀ ਸ਼ੋਭਾ ਯਾਤਰਾ ਦੇ ਬਾਰੇ ਇਹੀ ਕਹਿਣਾ ਚਾਹਾਂਗਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦ ਅਸੀਂ ਪਰਮੇਸ਼ਰ ਦੇ ਵਿੱਚ ਆਏ ਹਾਂ, ਪਹਿਲਾਂ ਅਸੀਂ ਨਹੀਂ ਸੀ ਜਾਣਦੇ, ਔਰ ਜਦ ਪਰਮੇਸ਼ਰ ਦੇ ਵਿੱਚ ਆਏ ਹਾਂ ਉਸ ਤੋਂ ਬਾਅਦ ਪਰਮੇਸ਼ਰ ਨੇ ਆਪਣੇ ਕੰਮਾਂ ਲਈ ਯੂਜ਼ ਕੀਤਾ। ਔਰ ਮੈਂ ਯੂਥ ਨੂੰ ਕਹਿਣਾ ਚਾਹੁੰਦਾ ਔਰ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਕਿ ਪ੍ਰਭੂ ਯਿਸੂ ਮਸੀਹ ਧਰਮ ਬਦਲਦਾ, ਜਾਤ ਬਦਲਦਾ। ਮੈਂ ਅੱਜ ਵੀ ਰਮਦਾਸੀਆ ਪਰਿਵਾਰ ਤੋਂ ਹਾਂ, ਮੇਰਾ ਅੱਜ ਵੀ ਨਾਮ ਜਿਹੜਾ ਉਹ ਸੋਨੂ ਆ, ਜਾਤ ਮੇਰੀ ਬੈਂਸ ਆ, ਮੇਰਾ ਕੁਛ ਵੀ ਨਹੀਂ ਬਦਲਿਆ। ਮੈਂ ਚਾਹੁੰਦਾ ਵਾਂ ਕਿ ਅੱਜ ਲੋਕ ਉਸ ਵਹਿਮ ਭਰਮ ਤੋਂ ਬਾਹਰ ਆਣ ਕੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰਨ, ਕਿਉਂਕਿ ਪ੍ਰਭੂ ਯਿਸੂ ਮਸੀਹ ਧਰਤੀ ਦੇ ਉੱਤੇ ਜੀਵਨ ਬਦਲਣ ਆਇਆ ਵਾ, ਮਨਾਂ ਨੂੰ ਬਦਲਣ ਆਇਆ, ਜ਼ਿੰਦਗੀਆਂ ਬਦਲਣ ਆਇਆ, ਜਿਵੇਂ ਕਿ ਸਾਡੀ ਜ਼ਿੰਦਗੀ ਬਦਲੀ ਆ। ਕਿ ਪ੍ਰਭੂ ਯਿਸੂ ਮਸੀਹ ਨੇ ਆਖਿਆ ਕਿ ਰਾਹ, ਸੱਚ ਤੇ ਜੀਵਨ ਮੈਂ ਆ। ਅਗਰ ਅਸੀਂ ਅੱਜ ਵੀ ਸੁਣਦੇ ਹੋਏ ਨਹੀਂ ਸੁਣਦੇ, ਅਗਰ ਅਸੀਂ ਵੇਖਦੇ ਹੋਏ ਵੀ ਅੱਜ ਪਰਮੇਸ਼ਰ ਤੇ ਵਿਸ਼ਵਾਸ ਨਹੀਂ ਕਰਦੇ, ਉਹਦੇ ਕੰਮਾਂ ਤੇ ਵਿਸ਼ਵਾਸ ਨਹੀਂ ਕਰਦੇ, ਤੇ ਇਹ ਸਾਡੇ ਲਈ ਬਹੁਤ ਹੀ ਮੰਦਭਾਗੀ ਗੱਲ ਆ, ਕਿਉਂਕਿ ਬਾਈਬਲ 'ਚ ਲਿਖਿਆ ਕਿ ਮੈਂ ਅੰਤ ਦੇ ਦਿਨਾਂ ਦੇ ਵਿੱਚ ਆਪਣੇ ਲੋਕ ਖੜੇ ਕਰਾਂਗਾ, ਆਪਣੇ ਵਚਨ ਨੂੰ ਧਰਤੀ ਦੇ ਕੋਨੇ-ਕੋਨੇ ਤੱਕ ਮੈਂ ਪਹੁੰਚਾਵਾਂਗਾ। ਔਰ ਉਸੇ ਵਚਨ ਨੂੰ ਲੈ ਕੇ ਅਸੀਂ ਅੱਜ ਪਰਮੇਸ਼ਰ ਦੇ ਕੋਨੇ-ਕੋਨੇ 'ਚ ਜਾ ਰਹੇ ਹਾਂ, ਪਰਮੇਸ਼ਰ ਦੇ ਲੋਕਾਂ ਤੱਕ ਪਰਮੇਸ਼ਰ ਦਾ ਸੁਸਮਾਚਾਰ ਲੈ ਕੇ ਜਾ ਰਹੇ ਹਾਂ। ਔਰ ਮੈਂ ਚਾਹੁੰਦਾ ਕਿ ਜਿੰਨੇ ਵੀ ਲੋਕ ਇਸ ਸੁਣ ਰਹੇ ਨੇ ਮੇਰੀ ਆਵਾਜ਼ ਨੂੰ, ਮੈਂ ਚਾਹੁੰਦਾ ਕਿ ਆਪਣਾ ਜੀਵਨ ਪਰਮੇਸ਼ਰ ਨੂੰ ਦਿਓ, ਆਪਣੇ ਪਾਪਾਂ ਤੋਂ ਤੋਬਾ ਕਰੋ, ਨਸ਼ਿਆਂ ਤੋਂ ਮੁੜੋ, ਆਪਣੇ ਪਾਪਾਂ ਤੋਂ ਮੁੜੋ ਔਰ ਪਰਮੇਸ਼ਰ ਨੂੰ ਕਬੂਲ ਕਰੋ, ਕਿਉਂਕਿ ਪਰਮੇਸ਼ਰ ਦੇ ਵਿੱਚ ਜੋ ਸ਼ਾਂਤੀ, ਜੋ ਆਨੰਦ, ਜੋ ਪ੍ਰੇਮ ਆ, ਕਿਤੇ ਵੀ ਨਹੀਂ ਆ। ਹਾਲੇਲੂਇਆ। ਹਾਲੇਲੂਇਆ। ਔਰ ਮੈਂ ਇਹੀ ਐਂਡ ਵਿੱਚ ਕਹਾਂਗਾ ਕਿ ਅਸੀਂ ਸਾਰੇ ਜਾਣੇ ਇੱਕ ਮਨ ਹੋ ਕੇ ਅਸੀਂ ਪਰਮੇਸ਼ਰ ਦੇ ਕੰਮਾਂ ਨੂੰ ਕਰ ਸਕੀਏ ਔਰ ਧਰਤੀ ਦੇ ਉੱਤੇ ਸੱਚਮੁੱਚ ਪਰਮੇਸ਼ਰ ਦਾ ਜਲਦੀ ਨਾਲ ਰਾਜ ਆ ਸਕੇ।
ਸਭਨਾਂ ਨੂੰ ਪਹਿਲਾਂ ਜੈ ਮਸੀਹ ਦੀ ਬੋਲਦੀ ਹਾਂ ਔਰ ਯਿਸ਼ੂ ਦੀ ਯਿਸ਼ੂ ਦੀ ਬੇਟੀ ਮਨਿਸਟਰੀ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਚੈਨਲ ਤੇ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਖੁਦਾਵੰਦ ਦੀ ਕਿਰਪਾ ਦੇ ਨਾਲ, ਖੁਦਾ ਦੀ ਦਇਆ ਦੇ ਨਾਲ ਯਿਸ਼ੂ ਦੀ ਬੇਟੀ ਮਨਿਸਟਰੀ ਦੀ ਇਹ ਸੈਕੰਡ ਸ਼ੋਭਾ ਯਾਤਰਾ ਨਿਕਲ ਰਹੀ ਆ। ਔਰ ਪਹਿਲੀ ਵੀ ਸ਼ੋਭਾ ਯਾਤਰਾ ਵਿੱਚ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਸੀ ਖੁਦਾ ਦੇ ਖਾਦਮਾਂ ਦੇ ਵੱਲੋਂ ਤੇ ਖੁਦਾਵੰਦ ਦੇ ਬੱਚਿਆਂ ਦੇ ਵੱਲੋਂ। ਇਹ ਸੈਕੰਡ ਵੀ ਸ਼ੋਭਾ ਯਾਤਰਾ ਵਿੱਚ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ। ਜਿਸ ਨਗਰ ਦੇ ਵਿੱਚ ਜਾ ਰਹੇ ਹਾਂ, ਉਸ ਨਗਰ ਵਿੱਚ welcome ਕੀਤਾ ਜਾ ਰਿਹਾ ਔਰ ਖੁਦਾ ਦਾ ਜਲਾਲ ਉਤਰ ਰਿਹਾ ਹੈ ਔਰ ਯੂਥ ਇਕਜੁੱਟ ਹੋ ਕੇ ਖੁਦਾ ਦੀ ਮਹਿਮਾ ਕਰ ਰਿਹਾ ਹੈ। ਅਸੀਂ ਜਿਹੜੀ ਸਟਾਰਟ ਕੀਤੀ ਸੀ ਉਹ ਖੁਦ ਦੀ ਮਨਿਸਟਰੀ ਯਿਸੂ ਦੀ ਬੇਟੀ ਮਨਿਸਟਰੀ ਪਿੰਡ ਚੱਕ ਰਾਈਆਂ ਤੋਂ, ਤੋਂ ਚੱਕ ਰਾਈਆਂ ਤੋਂ ਹੁੰਦੇ ਹੁੰਦੇ ਅਸੀਂ ਪਿੰਡ ਲੱਖੋਵਾਲ ਤੋਂ ਪਹੁੰਚੇ ਹਾਂ ਔਰ ਇਹ ਅੱਗੇ ਵਧੇਗੀ, ਸਿਟੀ ਵਿੱਚ ਜਾਏਗੀ, ਗੁਰਦਾਸਪੁਰ, ਨਬੀਪੁਰ, ਕਨੌਲੀ ਵਿੱਚ ਜਾਏਗੀ, ਜਿੱਥੇ ਸਾਡੀ ਸੈਕੰਡ ਬ੍ਰਾਂਚ ਆ। ਉੱਥੇ ਹੁੰਦੇ ਹੋਏ ਫਿਰ ਇਹ ਵਰਸੋਲੇ ਅੱਡੇ 'ਚ ਆਏਗੀ ਤੇ ਫਿਰ ਅਸੀਂ ਰਵਾਨਾ ਘਰ ਨੂੰ ਵਾਪਸੀ ਕਰਾਂਗੇ। ਮੈਂ ਤੇ ਇੱਕ ਖੁਦਾਵੰਦ ਦੀ ਚੁਣੀ ਹੋਈ ਦਾਸੀ ਹੋਣ ਦੇ ਨਾਤੇ ਮੈਂ ਸਭਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਖੁਦਾ ਦੇ ਵੱਲ ਮੁੜੋ, ਖੁਦਾ ਤੋਂ ਬਿਨਾਂ ਕੋਈ ਨਹੀਂ ਸਹਾਰਾ ਹੈਗਾ। ਪ੍ਰਭੂ ਯਿਸੂ ਮਸੀਹ ਆਏ ਹੀ ਇਸ ਲਈ ਹੀ ਕਿ ਜਗਤ ਦਾ ਉਧਾਰ ਹੋ ਸਕਦੇ। ਉਹ ਮੁਕਤੀ ਦਾਤਾ ਦੇਣ ਦੇ ਲਈ, ਮੁਕਤੀ ਦੇਣ ਦੇ ਲਈ ਧਰਤੀ ਤੇ ਆਇਆ, ਖੁਸ਼ਹਾਲੀ ਦੇਣ ਦੇ ਲਈ, ਆਨੰਦ, ਪੀਸ, ਸ਼ਾਂਤੀ ਦੇਣ ਦੇ ਲਈ ਇਸ ਧਰਤੀ ਤੇ ਆਇਆ। ਔਰ ਅੱਜ ਲੋਕ ਭਟਕੇ ਹੋਏ ਨੇ, ਸ਼ਾਂਤੀ ਨਹੀਂ ਹੈ। ਪੈਸਾ ਹੋਣ ਦੇ ਬਾਵਜੂਦ ਵੀ ਪੈਸਾ ਕਿਸੇ ਕੰਮ ਦਾ ਨਹੀਂ ਹੈ, ਅੱਛੀ ਹੈਲਥ ਨਹੀਂ ਆ, ਈਵਨ ਕਿ ਸਵਰਗ ਦਾ ਕੋਈ ਰਸਤਾ ਨਹੀਂ ਉਹਨਾਂ ਨੂੰ ਪਤਾ ਕਿ ਅਸੀਂ ਕਿੱਥੇ ਜਾਵਾਂਗੇ। ਪਰ ਪ੍ਰਭੂ ਯਿਸੂ ਮਸੀਹ ਸਵਰਗ ਦਾ ਦੁਆਰ ਉਹਨਾਂ ਨੇ ਖੋਲ ਦਿੱਤਾ, ਆਸ਼ੀਸ਼ਾਂ ਬਰਕਤਾਂ ਦਾ ਦੁਆਰ ਉਹਨਾਂ ਨੇ ਖੋਲ ਦਿੱਤਾ। ਮੈਂ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਖੁਦਾ ਦੇ ਵੱਲ ਮੁੜੋ, ਉਹ ਤੁਹਾਨੂੰ ਪ੍ਰੇਮ ਕਰਦਾ ਹੈ, ਉਹ ਤੁਹਾਨੂੰ ਬਚਾਉਣਾ ਚਾਹੁੰਦਾ ਹੈ, ਤੁਹਾਨੂੰ ਪਾਪਾਂ ਤੋਂ ਆਜ਼ਾਦ ਕਰਕੇ ਇੱਕ ਨਵੀਂ ਤੇ ਬਲੈਸ ਜ਼ਿੰਦਗੀ ਤੁਹਾਨੂੰ ਦੇਣਾ ਚਾਹੁੰਦਾ।